ਨਮਸਕਾਰ। Incontinence ਮਤਲਬ ਪਿਸ਼ਾਬ ਕੱਪੜਿਆਂ ਦੇ ਵਿੱਚ ਨਿਕਲਣਾ। ਕੀ ਤੁਹਾਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ? ਤੁਸੀਂ ਕਿਤੇ ਆ ਜਾ ਨਹੀਂ ਸਕਦੇ, ਕਿਸੇ ਵਿਆਹ ਸ਼ਾਦੀ ਪਾਰਟੀ ਦੇ ਵਿੱਚ ਇੰਜੋਏ ਨਹੀਂ ਕਰ ਸਕਦੇ, ਲੰਬਾ ਕਿਸੇ ਪਬਲਿਕ ਟਰਾਂਸਪੋਰਟ 'ਤੇ ਸਫ਼ਰ ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਐਮਬੈਰਸਮੈਂਟ ਹੋਣੇ ਪੈਂਦਾ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਦੇ ਵਿੱਚ ਆਪਾਂ Incontinence ਦੇ ਬਾਰੇ ਵਿੱਚ ਸਭ ਕੁਝ ਡਿਟੇਲ ਦੇ ਵਿੱਚ, ਇਸ ਦਾ ਕੀ ਇਲਾਜ ਹੋ ਸਕਦਾ ਹੈ, ਕੀ ਕਾਰਨ ਹੋ ਸਕਦਾ ਹੈ, ਉਹ ਆਪਾਂ ਡਿਸਕਸ ਕਰਾਂਗੇ। ਤਾਂ ਅਖੀਰ ਤੱਕ ਇਹ ਵੀਡੀਓ ਜ਼ਰੂਰ ਦੇਖਿਓ। ਤਾਂ ਚਲੋ ਸ਼ੁਰੂ ਕਰਦੇ ਹਾਂ। ਪਹਿਲੀ ਤਰ੍ਹਾਂ ਦਾ ਹੈ ਅਰਜ Incontinence. ਅਰਜ ਦਾ ਮਤਲਬ ਹੈ ਕਿ ਜਦੋਂ ਪਿਸ਼ਾਬ ਦੀ ਹਾਲਤ ਹੁੰਦੀ ਹੈ ਤਾਂ ਇੰਨੀ ਕਾਹਲੀ ਪੈ ਜਾਂਦੀ ਹੈ ਕਿ ਬਾਥਰੂਮ ਤੱਕ ਉੱਪੜਿਆ ਨਹੀਂ ਜਾਂਦਾ। ਬਾਥਰੂਮ ਪਹੁੰਚਣ ਤੋਂ ਪਹਿਲਾਂ ਹੀ ਕੱਪੜਿਆਂ ਦੇ ਵਿੱਚ ਪਿਸ਼ਾਬ ਨਿਕਲ ਜਾਂਦਾ ਹੈ, ਜਾਂ ਫਿਰ ਜੇ ਬਾਥਰੂਮ ਦੂਰ ਹੋਵੇ ਤਾਂ ਪਹੁੰਚਣਾ ਮੁਸ਼ਕਲ ਹੋ ਜਾਂਦਾ ਹੈ। ਤਾਂ ਅਰਜ Incontinence ਦੇ ਕਾਰਨ ਹੁੰਦੇ ਹਨ ਪਿਸ਼ਾਬ ਦੇ ਵਿੱਚ ਇਨਫੈਕਸ਼ਨ ਹੋਣਾ ਜਾਂ ਪਿਸ਼ਾਬ ਦੀ ਥੈਲੀ ਦਾ ਬਹੁਤ ਜ਼ੋਰ ਨਾਲ ਸੁੰਗੜਨਾ, ਜਿਹਨੂੰ ਕਿ overactive bladder ਕਹਿੰਦੇ ਹੈ, ਅਤੇ ਜਾਂ ਫਿਰ ਆਦਮੀਆਂ ਦੇ ਵਿੱਚ ਪ੍ਰੋਸਟੇਟ ਦੀ ਪ੍ਰੋਬਲਮ ਹੋਣਾ। ਅਰਜ Incontinence ਨੂੰ ਆਪਾਂ ਦਵਾਈ ਨਾਲ ਠੀਕ ਕਰ ਸਕਦੇ ਹਾਂ, ਆਪਰੇਸ਼ਨ ਦੀ ਜ਼ਿਆਦਾਤਰ ਲੋੜ ਨਹੀਂ ਪੈਂਦੀ। ਪਰ ਅਗਰ ਇਹਦਾ ਕਾਰਨ ਹੈਗਾ ਆਦਮੀਆਂ ਦੇ ਵਿੱਚ ਜਿਵੇਂ ਕਿ ਗਦੂਦਾਂ ਦੀ ਪ੍ਰੋਬਲਮ ਹੋਣਾ, ਤਾਂ ਅਗਰ ਉਹ ਦਵਾਈਆਂ ਨਾਲ ਨਹੀਂ ਠੀਕ ਹੁੰਦੇ ਤਾਂ ਆਪਰੇਸ਼ਨ ਦੀ ਲੋੜ ਪੈ ਸਕਦੀ ਹੈ। ਦੂਸਰੇ ਤਰ੍ਹਾਂ ਦੀ Incontinence ਹੈ stress incontinence. Stress incontinence ਦਾ ਮਤਲਬ ਹੈ ਕਿ ਜਦੋਂ ਕੋਈ ਵੀ ਔਰਤ ਜਾਂ ਆਦਮੀ ਜ਼ੋਰ ਵਾਲਾ ਕੰਮ ਕਰਦਾ ਹੈ, ਕੋਈ ਬਾਲਟੀ ਚੱਕਣੀ ਹੈ ਜਾਂ ਭਾਰਾ ਸਮਾਨ ਚੱਕਣਾ ਹੈ, ਜਾਂ ਫਿਰ ਜਦੋਂ ਖੰਘ ਆਉਂਦੀ ਹੈ ਜਾਂ ਛਿੱਕ ਮਾਰਦੇ ਹਾਂ, ਜ਼ੋਰ ਲੱਗਦਾ ਪੇਟ ਦਾ, ਤਾਂ ਉਸ ਟਾਈਮ 'ਤੇ ਕੁਝ ਬੂੰਦਾਂ ਪਿਸ਼ਾਬ ਦੀਆਂ ਕੱਪੜਿਆਂ ਦੇ ਵਿੱਚ ਨਿਕਲ ਜਾਂਦੀਆਂ ਅਤੇ ਕੱਪੜੇ ਖਰਾਬ ਹੋ ਜਾਂਦੇ ਆ। ਇਸ ਦਾ ਕਾਰਨ ਹੁੰਦਾ ਹੈ ਪੈਲਵਿਕ ਮਸਲ ਜਿਹੜੀਆਂ ਹੈਗੀਆਂ ਉਹਨਾਂ ਦੀ ਵੀਕਨੈਸ ਹੋਣਾ। ਜ਼ਿਆਦਾਤਰ ਮਲਟੀ ਪੈਰਾ ਵੂਮੈਨ, ਜਿਨ੍ਹਾਂ ਦੇ ਕਾਫੀ ਦੋ ਤਿੰਨ ਡਿਲੀਵਰੀਆਂ ਹੋਈਆਂ ਹੁੰਦੀਆਂ, ਉਹਨਾਂ ਦੀਆਂ ਪੈਲਵਿਕ ਮਸਲ ਜਿਹੜੀਆਂ ਹੈਗੀਆਂ ਉਹ ਵੀਕ ਹੋ ਜਾਂਦੀਆਂ, ਜਿਹਦੇ ਨਾਲ ਕਿ ਸਫਿੰਕਟਰ ਐਕਟੀਵਿਟੀ ਘੱਟ ਜਾਂਦੀ ਹੈ ਅਤੇ ਇਸ ਲਈ ਜਿਹੜਾ ਹੈਗਾ ਸਟ੍ਰੈਸ Incontinence ਹੁੰਦਾ। stress Incontinence ਨੂੰ ਵੀ ਆਪਾਂ ਦਵਾਈਆਂ ਨਾਲ ਜਾਂ ਐਕਸਰਸਾਈਜ਼ ਨਾਲ ਠੀਕ ਕਰ ਸਕਦੇ ਹਾਂ, ਪਰ ਜਿਨ੍ਹਾਂ ਦੇ ਵਿੱਚ ਇਹ ਦਵਾਈਆਂ ਜਾਂ ਐਕਸਰਸਾਈਜ਼ ਨਾਲ ਵੀ ਠੀਕ ਨਹੀਂ ਹੁੰਦਾ, ਤਾਂ ਇਸਦਾ ਇੱਕ ਬਹੁਤ ਹੀ ਸੌਖਾ ਆਪਰੇਸ਼ਨ ਵੀ ਹੁੰਦਾ, ਜਿਹਨੂੰ ਕਿ ਸਲਿੰਗ ਆਪਰੇਸ਼ਨ ਕਹਿੰਦੇ ਆ। ਉਸ ਦੇ ਨਾਲ ਇਹ ਬਿਮਾਰੀ ਜਿਹੜੀ ਹੈਗੀ ਹੈ ਉਸ ਤੋਂ ਬਚਿਆ ਜਾ ਸਕਦਾ ਹੈ। ਤੀਸਰੀ ਤਰ੍ਹਾਂ ਦੀ ਜਿਹੜੀ Incontinence ਹੈ ਉਹ ਹੈ ਮਿਕਸ urinary incontinence. ਮਿਕਸ ਜਿਵੇਂ ਕਿ ਨਾਮ ਸੁਜੈਸਟ ਕਰ ਰਿਹਾ ਹੈ, ਇਹਦੇ ਵਿੱਚ ਮਰੀਜ਼ ਨੂੰ ਅਰਜ Incontinence ਵੀ ਹੁੰਦੀ ਹੈ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ, ਅਤੇ stress incontinence ਵੀ ਹੁੰਦੀ ਹੈ, ਜਿਹੜੀ ਕਿ ਮੈਂ ਤੁਹਾਨੂੰ ਦੂਸਰੇ ਨੰਬਰ 'ਤੇ ਦੱਸੀ ਹੈ। ਤਾਂ ਇਸੇ ਲਈ ਇਸ ਦਾ ਜਿਹੜਾ ਟਰੀਟਮੈਂਟ ਹੈ ਉਹ ਵੀ ਦੋਨੋਂ ਦਾ ਕੰਬਾਈਨ ਟਰੀਟਮੈਂਟ ਹੀ ਹੁੰਦਾ ਹੈ। ਅਰਜ Incontinence ਲਈ ਦਵਾਈਆਂ ਦਿੱਤੀਆਂ ਜਾਂਦੀਆਂ ਹਨ ਅਤੇ stress incontinence ਵੀ ਦਵਾਈਆਂ ਨਾਲ ਠੀਕ ਹੋ ਸਕਦਾ ਹੈ, ਜਾਂ ਫਿਰ ਇਹਦੇ ਵਾਸਤੇ ਸਲਿੰਗ ਆਪਰੇਸ਼ਨ ਵਾਲੀ ਸਰਜਰੀ ਕਰਾਉਣੀ ਪੈਂਦੀ ਹੈ।
ਚੌਥੇ ਨੰਬਰ ਦਾ ਜਿਹੜਾ Incontinence ਹੈ, ਉਹ ਹੈ ਕੰਟੀਨਿਊਸ Incontinence. ਕੰਟੀਨਿਊਸ ਦਾ ਮਤਲਬ ਕਿ ਸਾਰਾ ਦਿਨ ਹੀ ਪਿਸ਼ਾਬ ਲੀਕ ਹੁੰਦਾ ਰਹਿੰਦਾ ਹੈ। ਮਰੀਜ਼ ਨੂੰ ਪਿਸ਼ਾਬ ਕਰਨ ਦੀ ਹਾਲਤ ਹੁੰਦੀ ਨਹੀਂ ਹੈ, ਮਹਿਸੂਸ ਹੀ ਨਹੀਂ ਹੁੰਦਾ, ਕਿਉਂਕਿ ਪਿਸ਼ਾਬ ਜਿਹੜਾ ਹੈਗਾ ਉਹ ਸਾਰਾ ਦਿਨ ਕੱਪੜਿਆਂ ਦੇ ਵਿੱਚ ਹੀ ਲੀਕ ਹੁੰਦਾ ਰਹਿੰਦਾ। ਇਹਦਾ ਕਾਰਨ ਲੇਡੀਜ਼ ਦੇ ਵਿੱਚ ਜ਼ਿਆਦਾਤਰ ਆਪਰੇਸ਼ਨ ਤੋਂ ਬਾਅਦ, ਜਿਵੇਂ ਕਿ ਕਿਸੇ ਨੇ ਬੱਚੇਦਾਨੀ ਕਢਾਈ ਹੈ ਜਾਂ ਸਜੇਰੀਅਨ ਆਪਰੇਸ਼ਨ ਹੋਇਆ ਹੈ ਜਾਂ ਫਿਰ ਨਾਰਮਲ ਡਿਲੀਵਰੀ ਦੇ ਦੌਰਾਨ ਬੱਚਾ ਜਿਹੜਾ ਹੈਗਾ ਉਹ ਫਸ ਜਾਂਦਾ ਅਤੇ ਉਹਨੂੰ ਡਿਫੀਕਲਟੀ ਨਾਲ ਰਿਮੂਵ ਕੀਤਾ ਜਾਂਦਾ, ਤਾਂ ਇਸ ਕੰਡੀਸ਼ਨ ਦੇ ਵਿੱਚ ਜਿਹੜਾ ਪਿਸ਼ਾਬ ਵਾਲੀ ਥੈਲੀ ਹੈ ਅਤੇ ਜਿਹੜਾ ਵਜਾਈਨਲ ਏਰੀਆ ਹੈ, ਉਹਦੇ ਵਿੱਚ ਸੁਰਾਖ ਹੋ ਜਾਂਦਾ, ਜਿਹਨੂੰ ਕਿ ਵਸਾਈਕੋ ਵਜਾਈਨਲ ਫਿਸਟੂਲਾ ਕਹਿੰਦੇ ਆ। ਇਸ ਲਈ ਜਿਹੜਾ ਪਿਸ਼ਾਬ ਹੈ ਉਹ ਸਾਰਾ ਦਿਨ ਪਿਸ਼ਾਬ ਵਾਲੀ ਥੈਲੀ ਦੇ ਵਿੱਚੋਂ ਵਜਾਈਨਾ ਦੇ ਵਿੱਚ ਰਿਸਦਾ ਰਹਿੰਦਾ ਹੈ ਅਤੇ ਉੱਥੋਂ ਬਾਹਰ ਕੱਪੜਿਆਂ ਦੇ ਵਿੱਚ ਰਿਸਦਾ ਰਹਿੰਦਾ ਹੈ। ਇਸ ਦੇ ਹੋਰ ਕਾਰਨ ਕਿਸੇ ਨੂੰ ਸਰਵਾਈਕਲ ਕੈਂਸਰ ਹੈ, ਵਜਾਈਨਲ ਕੈਂਸਰ ਹੈ ਜਾਂ ਕੈਂਸਰ ਕਾਰਨ ਕਿਸੇ ਨੇ ਰੇਡੀਓਥੈਰੇਪੀ ਕਰਵਾਈ ਹੈ, ਜਿਹਨੂੰ ਕਿ ਸੇਕੇ ਕਹਿੰਦੇ ਹਨ, ਤਾਂ ਉਹਨਾਂ ਦੇ ਵਿੱਚ ਵੀ ਕਈ ਵਾਰ ਇਹ ਸੁਰਾਖ ਹੋ ਜਾਂਦਾ, ਜਿਹਦੇ ਨਾਲ ਕਿ ਕੰਟੀਨਿਊਸ Incontinence ਹੁੰਦੀ ਰਹਿੰਦੀ ਹੈ। ਆਦਮੀਆਂ ਦੇ ਵਿੱਚ ਜ਼ਿਆਦਾਤਰ ਕੰਟੀਨਿਊਸ Incontinence ਨਹੀਂ ਹੁੰਦੀ, ਪਰ ਕਿਸੇ ਕਿਸੇ ਕੰਡੀਸ਼ਨ ਦੇ ਵਿੱਚ, ਜਿਵੇਂ ਕਿ ਕਿਸੇ ਦਾ ਗਦੂਦਾਂ ਦਾ ਆਪਰੇਸ਼ਨ ਹੋਇਆ ਤਾਂ ਉਹਦਾ ਜਿਹੜਾ ਸਫਿੰਕਟਰ ਹੈ ਉਹ ਡੈਮੇਜ ਹੋ ਗਿਆ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਕੰਟੀਨਿਊਸ Incontinence ਹੋ ਸਕਦੀ ਹੈ। ਸਫਿੰਕਟਰ ਇੱਕ ਮਸਲ ਹੁੰਦੀ ਹੈ ਜਿਹੜੀ ਕਿ ਪਿਸ਼ਾਬ ਨੂੰ ਲੀਕ ਹੋਣ ਤੋਂ ਬਚਾਉਂਦੀ ਹੈ। ਅਤੇ ਜਾਂ ਫਿਰ ਜੇ ਕਿਸੇ ਦਾ ਐਕਸੀਡੈਂਟ ਹੋਇਆ ਹੈ, ਉਸਦੇ ਪਿਸ਼ਾਬ ਵਾਲੀ ਜਗ੍ਹਾ 'ਤੇ ਸੱਟ ਲੱਗੀ ਹੈ ਅਤੇ ਉਸ ਕਰਕੇ ਜਿਹੜਾ ਹੈਗਾ ਸਫਿੰਕਟਰ ਡੈਮੇਜ ਹੋ ਗਿਆ ਹੈ, ਉਸ ਕੰਡੀਸ਼ਨ ਦੇ ਵਿੱਚ ਜਿਹੜਾ ਹੈਗਾ ਕੰਟੀਨਿਊਸ ਲੀਕੇਜ ਹੋ ਸਕਦੀ ਹੈ। ਤਾਂ ਇਸ ਦਾ ਕੰਟੀਨਿਊਸ Incontinence ਦਾ ਇਲਾਜ ਜਿਹੜਾ ਹੈਗਾ ਉਹ ਸਿਰਫ ਅਤੇ ਸਿਰਫ ਆਪਰੇਸ਼ਨ ਹੈ। ਅਗਰ ਵਸਾਈਕੋ ਵਜਾਈਨਲ ਫਿਸਟੂਲਾ ਹੈ, ਯੂਰੇਟਰੋ ਵਜਾਈਨਲ ਫਿਸਟੂਲਾ ਹੈ, ਤਾਂ ਉਹਦਾ ਵੀ ਆਪਰੇਸ਼ਨ ਹੁੰਦਾ ਹੈ ਤਾਂ ਉਸ ਜਿਹੜੀ ਸੁਰਾਖ ਹੈ ਉਹਨੂੰ ਬੰਦ ਕਰਨਾ ਪੈਂਦਾ ਹੈ। ਅਤੇ ਜੇ ਜੈਂਟਸ ਦੇ ਵਿੱਚ ਸਫਿੰਕਟਰ ਡੈਮੇਜ ਹੋ ਗਿਆ ਹੈ ਜਾਂ ਲੇਡੀਜ਼ ਦੇ ਵਿੱਚ ਸਫਿੰਕਟਰ ਡੈਮੇਜ ਹੋ ਗਿਆ ਹੈ, ਤਾਂ ਆਰਟੀਫਿਸ਼ੀਅਲ ਸਫਿੰਕਟਰ ਪਾਇਆ ਜਾ ਸਕਦਾ ਆਪਰੇਸ਼ਨ ਕਰਕੇ। ਅਤੇ ਜੈਂਟਸ ਦੇ ਵਿੱਚ ਜੇ ਕੋਈ ਆਰਟੀਫਿਸ਼ੀਅਲ ਸਫਿੰਕਟਰ, ਕਿਉਂਕਿ ਇਹ ਸਰਜਰੀ ਬਹੁਤ ਮਹਿੰਗੀ ਹੁੰਦੀ ਹੈ, ਇਹਦਾ ਜਿਹੜਾ ਆਰਟੀਫਿਸ਼ੀਅਲ ਸਫਿੰਕਟਰ ਆਉਂਦਾ ਉਹ ਕਾਫੀ ਮਹਿੰਗਾ ਆਉਂਦਾ, ਜੇ ਨਹੀਂ ਕਰਵਾ ਸਕਦੇ ਤਾਂ ਉਹ ਜਿਹੜਾ ਹੈਗਾ ਪੈਨਾਈਲ ਕਲੈਂਪ ਜਿਹੜਾ ਹੈਗਾ ਉਹ ਯੂਜ਼ ਕਰ ਸਕਦੇ। ਅਤੇ ਲਾਸਟ Incontinence ਟਾਈਪ ਹੁੰਦੀ ਹੈ overflow incontinence. Overflow incontinence ਦੇ ਵਿੱਚ ਮਰੀਜ਼ ਦਾ ਪਿਸ਼ਾਬ ਐਕਚੁਅਲ ਦੇ ਵਿੱਚ ਰੁਕਿਆ ਹੁੰਦਾ ਹੈ। ਸਪੈਸ਼ਲੀ ਜੈਂਟਸ ਦੇ ਵਿੱਚ ਜਦੋਂ ਉਹਨਾਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੁੰਦੀ ਹੈ, ਤਾਂ ਕਈ ਵਾਰ ਠੰਡ ਦੇ ਕਾਰਨ ਜਾਂ ਹੋਰ ਕਿਸੇ ਕਾਰਨ, ਇਨਫੈਕਸ਼ਨ ਕਾਰਨ ਜਾਂ ਗਦੂਦਾਂ ਦੇ ਬਹੁਤ ਜ਼ਿਆਦਾ ਵਧੇ ਹੋਣ ਕਾਰਨ ਉਹਨਾਂ ਦਾ ਪਿਸ਼ਾਬ ਜਿਹੜਾ ਹੈਗਾ ਉਹ ਰੁਕ ਜਾਂਦਾ ਅਤੇ ਉਹ ਪਿਸ਼ਾਬ ਪੂਰੀ ਤਰ੍ਹਾਂ ਨਿਕਲਦਾ ਨਹੀਂ ਹੈ। ਪਰ ਜਦੋਂ ਪਿਸ਼ਾਬ ਦੀ ਥੈਲੀ ਕਾਫੀ ਹੱਦ ਤੱਕ ਭਰ ਜਾਂਦੀ ਹੈ, ਤਾਂ ਜਿਹੜਾ ਹੈਗਾ ਉਸ ਤੋਂ ਜ਼ਿਆਦਾ ਪਿਸ਼ਾਬ ਪਿਸ਼ਾਬ ਦੀ ਥੈਲੀ ਦੇ ਵਿੱਚ ਨਹੀਂ ਰਹਿ ਸਕਦਾ ਅਤੇ ਜਿਹੜਾ ਉਹ ਉੱਪਰਲਾ ਹੋਰ ਪਿਸ਼ਾਬ ਬਣਦਾ ਹੈ ਉਹ ਕੱਪੜਿਆਂ ਦੇ ਵਿੱਚ ਲੀਕ ਹੋ ਜਾਂਦਾ। ਅਤੇ ਜ਼ਿਆਦਾਤਰ ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਰਾਤ ਨੂੰ, ਕਿਉਂਕਿ ਦਿਨ ਦੇ ਟਾਈਮ 'ਤੇ ਤਾਂ ਉਹ ਇਸ ਚੀਜ਼ ਨੂੰ ਕੰਟਰੋਲ ਕਰ ਲੈਂਦੇ ਹੈ ਅਤੇ ਉਹ ਵਾਰ ਵਾਰ ਪਿਸ਼ਾਬ ਵੀ ਜਾ ਆਉਂਦੇ ਆ। ਜਦੋਂ ਹੀ ਉਹਨਾਂ ਨੂੰ ਲੱਗਦਾ ਹੈ ਕਿ ਪਿਸ਼ਾਬ ਦੀ ਹਾਲਤ ਹੋ ਗਈ, ਉਹਨਾਂ ਨੂੰ 10-10, 15-15 ਮਿੰਟਾਂ ਬਾਅਦ ਪਿਸ਼ਾਬ ਜਾ ਆਉਂਦੇ ਆ, ਤਾਂ ਇਹ ਚੀਜ਼ ਕੰਟਰੋਲ ਹੋ ਜਾਂਦੀ ਹੈ। ਅਤੇ ਰਾਤ ਨੂੰ ਹਰ 15-15, 20-20 ਮਿੰਟਾਂ ਬਾਅਦ ਉੱਠਿਆ ਵੀ ਨਹੀਂ ਜਾਂਦਾ, ਤਾਂ ਜਿਹੜਾ ਉਹ ਪਿਸ਼ਾਬ ਹੈਗਾ ਉਹ ਕੱਪੜਿਆਂ ਦੇ ਵਿੱਚ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਆਪਾਂ ਨੂੰ ਇਹ ਲੱਗਦਾ ਹੈ ਵੀ ਪਿਸ਼ਾਬ ਕੱਪੜਿਆਂ ਦੇ ਵਿੱਚ ਨਿਕਲ ਰਿਹਾ ਹੈ ਤਾਂ Incontinence ਹੈ, ਬਟ ਉਹ ਇਹ ਇੱਕ overflow incontinence ਹੈ, ਜਿਹਦੇ ਵਿੱਚ ਕਿ ਪਿਸ਼ਾਬ ਰੁਕਿਆ ਹੁੰਦਾ। ਅਤੇ ਇਸ ਕੰਡੀਸ਼ਨ ਦੇ ਵਿੱਚ ਪਿਸ਼ਾਬ ਦੀ ਥੈਲੀ ਨੂੰ ਖਾਲੀ ਕਰਨ ਲਈ ਪਾਈਪ ਪਾਉਣੀ ਪੈਂਦੀ ਹੈ, ਜਿਹਨੂੰ ਕਿ ਕੈਥੇਟਰ ਕਹਿੰਦੇ ਹੈ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ, ਜੇ ਇਸ ਦਾ ਕਾਰਨ ਗਦੂਦਾਂ ਹਨ ਤਾਂ ਗਦੂਦਾਂ ਦਾ ਆਪਰੇਸ਼ਨ ਕਰਾਉਣਾ ਪੈਂਦਾ ਹੈ, ਫਿਰ ਹੀ ਇਹ ਜਿਹੜੀ ਹੈਗੀ ਆ ਪ੍ਰੋਬਲਮ ਹੱਲ ਹੋ ਸਕਦੀ ਹੈ। ਤਾਂ ਇਹ ਹੈ Incontinence ਬਾਰੇ। Incontinence ਤੋਂ ਘਬਰਾਉਣਾ ਨਹੀਂ ਚਾਹੀਦਾ। ਜੇ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਆਪਣੇ ਨੇੜੇ ਦੇ ਯੂਰੋਲੋਜਿਸਟ, ਜਿਹੜੇ ਕਿ ਕਿਡਨੀ ਸਪੈਸ਼ਲਿਸਟ ਜਾਂ ਯੂਰਿਨ ਦੀ ਪ੍ਰੋਬਲਮ ਦੇ ਸਪੈਸ਼ਲਿਸਟ ਹੁੰਦੇ ਹਨ, ਉਹਨਾਂ ਨਾਲ ਕੰਸਲਟ ਕਰੋ। ਅਤੇ ਇਸ ਵੀਡੀਓ ਤੋਂ ਬਾਅਦ ਤੁਸੀਂ ਇਹ ਵੀ ਆਪਣਾ ਡਾਇਗਨੋਸ ਕਰ ਸਕਦੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਦੀ Incontinence ਹੈ, ਤਾਂ ਉਸ ਹਿਸਾਬ ਨਾਲ ਤੁਸੀਂ ਜਿਹੜਾ ਹੈਗਾ ਟਰੀਟਮੈਂਟ ਜਿਹੜਾ ਹੈ ਲੈ ਸਕਦੇ ਹੋ। ਅਤੇ ਜੇ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਹੋਰ ਵਧੇਰੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਸਾਡੇ ਨੰਬਰ ਹੈ, ਉਹਨਾਂ ਨੰਬਰਾਂ 'ਤੇ ਤੁਸੀਂ ਅਪੁਆਇੰਟਮੈਂਟ ਬੁੱਕ ਕਰ ਸਕਦੇ ਹੋ ਅਤੇ ਸਾਨੂੰ ਹੋਸਪਿਟਲ ਦੇ ਵਿੱਚ ਆ ਕੇ ਕੰਸਲਟ ਕਰ ਸਕਦੇ ਹੋ, ਜਿਹਦੇ ਵਿੱਚ ਕਿ ਤੁਹਾਡਾ ਐਗਜ਼ਾਮੀਨੇਸ਼ਨ ਕੀਤਾ ਜਾਵੇਗਾ ਅਤੇ ਅਕੋਰਡਿੰਗਲੀ ਤੁਹਾਨੂੰ ਟਰੀਟਮੈਂਟ ਜਿਹੜਾ ਹੈਗਾ ਉਹ ਦੱਸਿਆ ਜਾਵੇਗਾ। Thank you very much.